ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੁਨੀਆ ਨੂੰ ਤਾਰਦੇ ਹੋਏ ਚੱਲੇ ਜਾ ਰਹੇ ਸਨ। ਗੁਰੂ ਜੀ ਦੇ ਨਾਲ ਭਾਈ ਮਰਦਾਨਾ ਜੀ ਤੇ ਬਾਲਾ ਜੀ ਵੀ ਸਨ। ਗੁਰੂ ਜੀ ਕਹਿਣ ਲੱਗੇ ਭਾਈ ਮਰਦਾਨਾ ਜੀ ਨੂੰ ਕਿ ਆਪਾਂ ਆਹ ਜਿਹੜਾ ਵਰਖਾ ਦਾ ਮੌਸਮ ਹੈ, ਕਿਸੇ ਪਿੰਡ ਜਾਂ ਸ਼ਹਿਰ ਦੇ ਵਿੱਚ ਕੱਟ ਲਈਏ। ਗੁਰੂ ਜੀ ਰੱਬ ਦੀਆਂ ਗੱਲਾਂ ਕਰਦੇ ਹੋਏ ਚੱਲੇ ਜਾ ਰਹੇ ਸਨ। ਚਲਦੇ ਚਲਦੇ ਇੱਕ ਨਗਰ ਆਇਆ। ਉਸ ਨਗਰ ਦੇ ਬਾਹਰ-ਬਾਰ ਗੁਰੂ ਜੀ ਨੇ ਆਪਣਾ ਡੇਰਾ ਲਾ ਲਿਆ। ਉਸ ਨਗਰ ਵਿੱਚ ਇੱਕ ਖੱਤਰੀ ਦਾ ਬਾਗ ਸੀ। ਉਹਨੇ ਦੇਖਿਆ ਕਿ ਕੋਈ ਸਾਧੂ ਸੰਤ ਆਏ ਹਨ। ਉਹਨੇ ਆ ਕੇ ਗੁਰੂ ਜੀ ਨੂੰ ਮੱਥਾ ਟੇਕਿਆ। ਗੁਰੂ ਜੀ ਕੀਰਤਨ ਕਰਦੇ ਅਤੇ ਭਾਈ ਮਰਦਾਨਾ ਜੀ ਰਬਾਬ ਵਜਾਉਂਦੇ। ਉਹ ਖੱਤਰੀ ਜਿਹੜਾ ਬਾਗ ਦਾ ਮਾਲਕ ਸੀ, ਰੋਜ਼ ਆਉਂਦਾ, ਜਿਸ ਨਾਲ ਉਹਨੂੰ ਬੜੀ ਖੁਸ਼ੀ ਮਿਲਦੀ। ਉਸ ਦਾ ਰੋਜ਼ ਦਾ ਨੇਮ ਬਣ ਗਿਆ ਸੀ, ਉਹ ਗੁਰੂ ਜੀ ਦੇ ਦਰਸ਼ਨ ਕਰਨ ਜ਼ਰੂਰ ਆਉਂਦਾ ਸੀ। ਉਹਦਾ ਇੱਕ ਮਿੱਤਰ ਸੀ, ਉਹਨੇ ਦੇਖ ਲਿਆ ਕਿ ਇਹ ਰੋਜ਼ ਸਵੇਰੇ ਸਵੇਰੇ ਪਤਾ ਨਹੀਂ ਕਿੱਥੇ ਜਾਂਦਾ ਹੈ। ਉਹਨੇ ਪੁੱਛ ਲਿਆ, ਕਹਿਣ ਲੱਗਾ, ਭਾਈ ਤੂੰ ਰੋਜ਼ ਸਵੇਰੇ ਸਵੇਰੇ ਕਿੱਥੇ ਜਾਂਦਾ ਹੈ? ਤਾਂ ਖੱਤਰੀ ਨੇ ਦੱਸ ਦਿੱਤਾ ਕਿ ਅਸਲ ਦੇ ਵਿੱਚ ਮੇਰੇ ਬਾਗ ਕੋਲ ਕੋਈ ਸਾਧੂ ਸੰਤ ਆਏ ਹੋਏ ਹਨ, ਉਹਨਾਂ ਨੇ ਉੱਥੇ ਡੇਰਾ ਲਾਇਆ ਹੈ, ਮੈਂ ਉਹਨਾਂ ਦੇ ਦਰਸ਼ਨ ਕਰਨ ਜਾਂਦਾ ਹਾਂ। ਤਾਂ ਉਹ ਕਹਿਣ ਲੱਗਾ, ਮੈਨੂੰ ਵੀ ਨਾਲ ਲੈ ਚੱਲ। ਉਹਨੇ ਕਿਹਾ, ਜੇ ਤੇਰੀ ਸਰਧਾ ਹੈ ਤਾਂ ਤੂੰ ਵੀ ਨਾਲ ਚੱਲਿਆ ਕਰ, ਮੈਨੂੰ ਇਹਦੇ ਵਿੱਚ ਕੋਈ ਹਰਜ ਨਹੀਂ। ਸੰਤਾਂ ਦੇ ਦਰਸ਼ਨ ਕਰਨ ਜਾਣਾ ਬਹੁਤ ਵਧੀਆ ਗੱਲ ਹੈ, ਆਪਾਂ ਉਹਨਾਂ ਦਾ ਬੈਠ ਕੇ ਕੀਰਤਨ ਸੁਣਾਂਗੇ। ਗੁਰੂ ਪਿਆਰਿਓ, ਉਹ ਵੀ ਖੱਤਰੀ ਦੇ ਨਾਲ ਤੁਰ ਪਿਆ। ਜਦੋਂ ਦੋਵੇਂ ਮਿੱਤਰ ਚੱਲੇ ਤਾਂ ਰਸਤੇ ਵਿੱਚ ਇੱਕ ਬੇਸਵਾ ਦਾ ਕੋਠਾ ਸੀ। ਤਦ ਖੱਤਰੀ ਦਾ ਦੋਸਤ ਉੱਥੇ ਚਲਿਆ ਗਿਆ। ਦੇਖੋ, ਚੱਲਿਆ ਤਾਂ ਸੰਤਾਂ ਦੇ ਦਰਸ਼ਨ ਕਰਨ ਸੀ, ਨਿਗਾਹ ਪੈ ਗਈ ਇੱਕ ਵੇਸਵਾ ਦੇ ਕੋਠੇ ਤੇ। ਕਹਿੰਦਾ, ਚੱਲ ਭਾਈ, ਮੈਂ ਇੱਥੇ ਹੋ ਕੇ ਆਉਣਾ ਹਾਂ, ਤੁਸੀਂ ਚੱਲੋ, ਮੈਂ ਤੁਹਾਡੇ ਪਿੱਛੇ ਪਿੱਛੇ ਆਉਂਦਾ ਹਾਂ। ਫਿਰ ਇਵੇਂ ਹੀ ਉਹਨੂੰ ਉੱਥੇ ਮਾੜੀ ਆਦਤ ਪੈ ਗਈ। ਗੁਰੂ ਜੀ ਦੇ ਦਰਸ਼ਨ ਕਰਨ ਵਾਲਾ ਪ੍ਰੇਮੀ ਗੁਰੂ ਜੀ ਦੇ ਦਰਸ਼ਨ ਕਰੇ ਤੇ ਉਹਦਾ ਮਿੱਤਰ ਵੇਸਵਾ ਦੇ ਕੋਠੇ ਤੇ ਜਾਵੇ। ਨੇਮ ਗੁਰਸਿੱਖ ਦਾ ਵੀ ਬਣ ਗਿਆ ਤੇ ਉਹਦਾ ਵੀ ਬਣ ਗਿਆ ਸੀ।
ਆਦਤ ਜਿਹੜੀ ਸੀ ਦੋਵਾਂ ਦੀ ਪੈ ਗਈ। ਘਰੋਂ ਦੋਨੋਂ ਇਕੱਠੇ ਹੀ ਤੁਰਦੇ ਸਨ, ਪਰ ਅਗਾਂਹ ਜਾ ਕੇ ਉਹਨਾਂ ਦਾ ਰਸਤਾ ਬਦਲ ਜਾਂਦਾ ਸੀ। ਇੱਕ ਦਿਨ ਉਹ ਸੋਚਣ ਲੱਗਾ ਕਿ ਮੈਂ ਕਿੰਨੇ ਮਾੜੇ ਕਰਮ ਕਰਦਾ ਹਾਂ, ਮੇਰਾ ਮਿੱਤਰ ਚੰਗੇ ਕਰਮ ਕਰਦਾ ਹੈ ਤੇ ਮੈਂ ਕੁਕਰਮ ਕਰਦਾ ਹਾਂ। ਇਹ ਸੰਤਾਂ ਦੇ ਦਰਸ਼ਨ ਕਰਨ ਜਾਂਦਾ ਹੈ, ਇਹਦੇ ਨਾਲ ਗੱਲ ਕਰੀਏ। ਉਹਨੇ ਕਿਹਾ, ਅੱਜ ਤੂੰ ਇਉਂ ਕਰੀਂ, ਤੂੰ ਦਰਸ਼ਨ ਕਰਕੇ ਆਈਂ, ਮੈਂ ਵੇਸਵਾ ਦੇ ਘਰੇ ਜਾਣਾ ਹਾਂ, ਮੈਂ ਵੀ ਆਊਂਗਾ ਤੇ ਦੋਨੋਂ ਇਕੱਠੇ ਬੈਠ ਕੇ ਦੱਸਾਂਗੇ ਕਿ ਆਪਾਂ ਨੇਮ ਨਾਲ ਰੋਜ਼ਾਨਾ ਗਏ ਤੇ ਕਿਹਨੂੰ ਕੀ ਮਿਲਿਆ। ਇਸ ਤਰ੍ਹਾਂ ਉਹਨਾਂ ਨੇ ਆਪਸ ਵਿੱਚ ਸਲਾਹ ਕੀਤੀ ਤਾਂ ਉਹ ਖੱਤਰੀ ਜਿਹੜਾ ਗੁਰੂ ਜੀ ਦਾ ਪਿਆਰਾ ਸੀ, ਗੁਰੂ ਜੀ ਦੇ ਦਰਸ਼ਨ ਕਰਨ ਲਈ ਆਇਆ ਬਾਗ ਦੇ ਕੋਲ ਅਤੇ ਦਰਸ਼ਨ ਕੀਤੇ, ਕੀਰਤਨ ਵਿੱਚ ਬੈਠ ਗਿਆ। ਇਧਰੋਂ ਇਹ ਵੇਸਵਾ ਦੇ ਘਰੇ ਗਿਆ, ਉਹ ਵੇਸਵਾ ਘਰ ਨਹੀਂ ਸੀ ਤਾਂ ਉਹ ਵਾਪਸ ਮੁੜ ਆਇਆ ਤੇ ਵਾਪਸ ਆਪਣੇ ਘਰ ਆ ਕੇ ਉਡੀਕਣ ਲੱਗਾ ਕਿ ਮੇਰਾ ਮਿੱਤਰ ਆਊਗਾ ਤਾਂ ਮੈਂ ਉਹਨੂੰ ਪੁੱਛਾਂਗਾ ਕੀ ਮਿਲਿਆ। ਕਾਫੀ ਸਮਾਂ ਘਰ ਬੈਠਣ ਤੇ ਇਹਨੇ ਐਵੇਂ ਹੀ ਇੱਕ ਸੋਟੀ ਨਾਲ ਧਰਤੀ ਖੋਦਣੀ ਸ਼ੁਰੂ ਕਰ ਦਿੱਤੀ। ਵੈਸੇ ਹੀ ਬੈਠਾ ਬੈਠਾ ਖੋਦਦਿਆਂ ਖੋਦਦਿਆਂ ਇੱਕ ਘੜਾ ਨਿਕਲ ਆਇਆ। ਉਹਨੇ ਖੋਲ੍ਹ ਕੇ ਦੇਖਿਆ ਤਾਂ ਉਹਦੇ ਵਿੱਚੋਂ ਸੋਨੇ ਦੀ ਇੱਕ ਮੋਹਰ ਨਿਕਲੀ ਤੇ ਬਾਕੀ ਸਾਰਾ ਘੜਾ ਕੋਲਿਆਂ ਨਾਲ ਭਰਿਆ ਹੋਇਆ ਸੀ। ਤੇ ਆਪਣੇ ਮਿੱਤਰ ਨੂੰ ਉਡੀਕਦਾ ਰਿਹਾ ਕਿ ਉਹ ਆਵੇ ਤਾਂ ਮੈਂ ਉਹਨੂੰ ਦੱਸਾਂਗਾ ਕਿ ਮੈਨੂੰ ਸੋਨੇ ਦੀ ਇੱਕ ਮੋਹਰ ਮਿਲੀ ਹੈ, ਭਾਈ ਮੈਨੂੰ ਕਰਮਾਂ ਦਾ ਫਲ ਮਿਲਿਆ ਹੈ। ਦੂਜੇ ਪਾਸੇ ਉਹ ਗੁਰਮੁਖ ਪਿਆਰਾ ਗੁਰੂ ਜੀ ਨੂੰ ਮੱਥਾ ਟੇਕ ਕੇ ਵਾਪਸ ਆ ਰਿਹਾ ਸੀ। ਰਸਤੇ ਵਿੱਚ ਉਹਨੂੰ ਪੈਰ ਵਿੱਚ ਸੂਲ ਵੱਜੀ। ਇਹ ਸੂਲ ਬਹੁਤ ਜ਼ਿਆਦਾ ਤਿੱਖੀ ਸੀ, ਪੈਰ ਵਿੱਚ ਵੱਜੀ ਤੇ ਬੜਾ ਦਰਦ ਹੋਇਆ। ਉਹਨੇ ਆਪਣਾ ਕੱਪੜਾ ਪਾੜ ਕੇ ਪੈਰ ਨੂੰ ਬੰਨ੍ਹਿਆ ਤੇ ਹੌਲੀ-ਹੌਲੀ ਲੰਗੜਾਉਂਦਾ ਹੋਇਆ ਆਇਆ। ਦੂਜੇ ਨੇ ਦੇਖਿਆ ਕਿ ਇਹ ਲੰਗੜਾ ਕਿਉਂ ਰਿਹਾ ਹੈ। ਉਹ ਦੂਰੋਂ ਵੇਖ ਰਿਹਾ ਸੀ। ਉਹ ਹੌਲੀ-ਹੌਲੀ ਉਹਦੇ ਕੋਲ ਆਇਆ ਤੇ ਕਹਿੰਦਾ, ਮੇਰੇ ਪੈਰ ਦੇ ਵਿੱਚ ਨਾ ਕੰਡਾ ਵੱਜਿਆ ਹੈ। ਉਹਨੇ ਅੱਗੋਂ ਮਸਕਰੀ ਕੀਤੀ। ਮਸਕਰੀ ਕਿਉਂ ਕੀਤੀ? ਕਹਿੰਦਾ, ਦੇਖ ਭਾਈ, ਮੈਨੂੰ ਤਾਂ ਸੋਨੇ ਦੀ ਇੱਕ ਮੋਹਰ ਮਿਲ ਗਈ ਹੈ, ਮੈਂ ਤਾਂ ਜਾਂਦਾ ਸੀ ਕੋਠੇ ਤੇ ਤੇ ਤੈਨੂੰ ਕੰਡਾ ਵੱਜਿਆ। ਤੂੰ ਜਾਂਦਾ ਸੀ ਸੰਤਾਂ ਕੋਲ, ਮੈਂ ਪਾਪ ਕਰਨ ਜਾਂਦਾ ਸੀ, ਤੂੰ ਸਾਧੂਆਂ ਦੇ ਦਰਸ਼ਨ ਕਰਨ ਜਾਂਦਾ ਸੀ। ਦੇਖ ਭਾਈ, ਕਰਮਾਂ ਦਾ ਆਪਾਂ ਨੂੰ ਕੀ ਕੀ ਮਿਲਿਆ।
ਕਹਿੰਦਾ, ਭਾਈ ਇਹਦਾ ਮਤਲਬ ਤਾਂ ਮਾੜੇ ਕਰਮ ਕਰਨੇ ਚਾਹੀਦੇ ਹਨ। ਉਹ ਮਸਕਰੀਆਂ ਕਰੇ, ਟਿਚਰਾਂ ਕਰੇ, ਮਖੌਲ ਕਰੇ। ਕਹਿੰਦਾ, ਸੰਤਾਂ ਦੇ ਦਰਸ਼ਨ ਕਰਨ ਦਾ ਕੀ ਫਾਇਦਾ ਜੇ ਪੈਰ ਵਿੱਚ ਵੱਜਣੇ ਹੀ ਕੰਡੇ ਹਨ। ਇਸ ਤੋਂ ਤਾਂ ਚੰਗਾ ਵੇਸਵਾ ਦਾ ਸੰਗ ਕੀਤਾ ਹੈ, ਮੋਹਰਾਂ ਮਿਲੀਆਂ। ਫਿਰ ਉਹ ਗੁਰਸਿੱਖ ਖੱਤਰੀ ਉਦਾਸ ਹੋ ਗਿਆ, ਸੋਚਣ ਲੱਗਾ, ਗੱਲ ਤਾਂ ਇਹਦੀ ਠੀਕ ਹੈ। ਫਿਰ ਕਹਿੰਦਾ, ਆਪਾਂ ਇਉਂ ਕਰੀਏ, ਸੰਤਾਂ ਕੋਲ ਹੀ ਚਲੀਏ, ਉਹ ਦੱਸਣਗੇ ਇਹਦਾ ਜਵਾਬ, ਮੈਨੂੰ ਲੱਗਦਾ ਹੈ ਉਹ ਹੀ ਜਵਾਬ ਦੇਣਗੇ। ਫਿਰ ਦੋਨੋਂ ਆਏ ਗੁਰੂ ਨਾਨਕ ਦੇਵ ਜੀ ਕੋਲ ਤੇ ਆ ਕੇ ਸਾਰੀ ਹਕੀਕਤ ਦੱਸੀ। ਕਹਿੰਦੇ, ਮਹਾਰਾਜ ਜੀ, ਸਾਡੇ ਭਰਮ ਦੂਰ ਕਰੋ। ਤਾਂ ਗੁਰੂ ਜੀ ਨੇ ਵਚਨ ਕੀਤਾ, ਭਾਈ ਤੂੰ ਪਿਛਲੇ ਜਨਮ ਦੇ ਵਿੱਚ ਇੱਕ ਸਾਧੂ ਨੂੰ ਇੱਕ ਮੋਹਰ ਦਿੱਤੀ ਸੀ, ਉਸ ਮੋਹਰ ਦੇਣ ਦੇ ਬਦਲੇ ਤੈਨੂੰ ਇੱਕ ਘੜਾ ਮੋਹਰਾਂ ਦਾ ਭਰਿਆ ਹੋਇਆ ਮਿਲਣਾ ਸੀ, ਕਿਉਂਕਿ ਜਿਹੜੇ ਵੀ ਆਪਾਂ ਕਰਮ ਕਰਦੇ ਹਾਂ ਉਹ ਵਾਪਸ ਮਿਲਦੇ ਹਨ। ਪਰ ਹੁਣ ਉਹ ਤੇਰੀਆਂ ਸਾਰੀਆਂ ਮੋਹਰਾਂ ਤੇਰੇ ਮਾੜੇ ਕਰਮ ਕਰਕੇ ਤੂੰ ਵੇਸਵਾ ਦਾ ਸੰਗ ਕੀਤਾ ਹੈ, ਜਿਹਦੇ ਕਰਕੇ ਉਹ ਕੋਲੇ ਬਣ ਗਈਆਂ, ਤੇ ਜਿਹੜੇ ਇਹ ਸਾਡੇ ਕੋਲ ਆ ਕੇ ਕੀਰਤਨ ਵਿੱਚ ਹਾਜ਼ਰੀਆਂ ਭਰਦਾ ਰਿਹਾ ਹੈ, ਇਹਦੇ ਭਾਗਾਂ ਵਿੱਚ ਸੂਲੀ ਲਿਖੀ ਸੀ, ਇਹਨੂੰ ਸੂਲੀ ਦੀ ਸਜ਼ਾ ਮਿਲਣੀ ਸੀ, ਪਰ ਜਿਵੇਂ ਜਿਵੇਂ ਇਹ ਇੱਥੇ ਆਇਆ ਉਹ ਸੂਲੀ ਦੀ ਸੂਲ ਬਣ ਗਈ, ਇਸ ਕਰਕੇ ਸੂਲੀ ਦਾ ਸੂਲ ਬਣ ਗਿਆ। ਇਹ ਵਚਨ ਜਦੋਂ ਮਹਾਰਾਜ ਨੇ ਸੁਣਾਏ ਤਾਂ ਦੋਨੋਂ ਮਿੱਤਰ ਗੁਰੂ ਜੀ ਦੇ ਪੈਰਾਂ ਤੇ ਡਿੱਗ ਪਏ। ਗੁਰੂ ਜੀ ਨੇ ਉਹਨਾਂ ਤੇ ਕਿਰਪਾ ਦ੍ਰਿਸ਼ਟੀ ਕੀਤੀ, ਨਾਮ ਦਾ ਉਪਦੇਸ਼ ਕੀਤਾ ਤੇ ਕਿਹਾ, ਭਾਈ ਦੇਖ, ਤੂੰ ਵੇਸਵਾ ਦਾ ਸੰਗ ਕੀਤਾ ਸੀ, ਤੈਨੂੰ ਲੱਗਦਾ ਸੀ ਮੈਨੂੰ ਬਹੁਤ ਕੁਝ ਮਿਲ ਗਿਆ, ਪਰ ਤੈਨੂੰ ਕੁਝ ਵੀ ਨਹੀਂ ਮਿਲਿਆ, ਤੂੰ ਤਾਂ ਗਵਾ ਦਿੱਤਾ ਜੋ ਮਿਲਿਆ ਸੀ। ਇਸ ਕਰਕੇ ਭਾਈ ਤੂੰ ਆਪਣੇ ਸਵਾਸਾਂ ਦੀ ਕਦਰ ਜਾਣ, ਕੀਰਤਨ ਕਥਾ ਵਿੱਚ ਹਾਜ਼ਰੀਆਂ ਭਰਿਆ ਕਰ। ਫਿਰ ਉਹਨੇ ਕਿਹਾ, ਮਹਾਰਾਜ ਮੈਥੋਂ ਭੁੱਲ ਹੋ ਗਈ ਹੈ, ਮੈਂ ਤਾਂ ਇਹਨੂੰ ਮਖੌਲ ਵੀ ਕੀਤਾ। ਗੁਰੂ ਜੀ ਨੇ ਕਿਹਾ, ਪਿੱਛੇ ਜੋ ਕੁਝ ਹੋ ਗਿਆ ਕੋਈ ਗੱਲ ਨਹੀਂ, ਅੱਗੇ ਵਾਸਤੇ ਸਮਝ ਲੈ। ਮਹਾਰਾਜ ਨੇ ਉਹਨਾਂ ਨੂੰ ਵਾਹਿਗੁਰੂ ਵਾਹਿਗੁਰੂ ਜਪਣ ਲਈ ਕਿਹਾ। ਉੱਥੇ ਫਿਰ ਗੁਰੂ ਜੀ ਨੇ ਇੱਕ ਸ਼ਬਦ ਦਾ ਉਚਾਰਨ ਕੀਤਾ। ਜਿਵੇਂ ਜਿਵੇਂ ਉਹ ਸ਼ਬਦ ਸੁਣਦੇ ਗਏ, ਉਵੇਂ ਉਵੇਂ ਉਹਨਾਂ ਦੇ ਹਿਰਦੇ ਕੋਮਲ ਹੁੰਦੇ ਗਏ ਤੇ ਫਿਰ ਦੋਨੋਂ ਹੀ ਗੁਰਸਿੱਖ ਬਣ ਗਏ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਸਾਖੀ ਨੂੰ ਲਾਈਕ ਕਰਨਾ, ਆਪਣੇ ਯਾਰਾਂ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਨਾ, ਕਮੈਂਟ ਵਿੱਚ ਧੰਨ ਗੁਰੂ ਨਾਨਕ ਜੀ ਲਿਖਣਾ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਵਾਹਿਗੁਰੂ ਜੀ ਆਪ ਸਭਨਾਂ ਸਾਧ ਸੰਗਤਾਂ ਦੀਆਂ ਸਾਰੀਆਂ ਮੁਰਾਦਾਂ ਪੂਰੀਆਂ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।